ਦਿੱਲੀ ਦੀ ਗੀਤਾ ਕਾਲੋਨੀ 'ਚ ਡਬਲ ਮਰਡਰ, ਦੋ ਭਰਾਵਾਂ ਦਾ ਗੋਲੀਆਂ ਮਾਰ ਕੇ ਕਤਲ, ਸ਼ੁਰੂਆਤੀ ਜਾਂਚ ਦੇ ਵਿੱਚ ਕਿਰਾਏਦਾਰ ਦੇ ਉੱਤੇ ਹੀ ਸ਼ੱਕ। ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਅੱਜ ਪਾਰਟੀ ਵਰਕਰਾਂ ਨੂੰ ਕਰਨਗੇ ਸੰਬੋਧਨ। ਦਿੱਲੀ ਦੇ ਪਾਰਟੀ ਦਫ਼ਤਰ 'ਚ ਪ੍ਰੋਗਰਾਮ। ਕਥਿਤ ਸ਼ਰਾਬ ਘੁਟਾਲੇ 'ਚ ਸੁਪਰੀਮ ਕੋਰਟ ਤੋਂ ਸ਼ੁੱਕਰਵਾਰ ਨੂੰ ਕੇਜਰੀਵਾਲ ਨੂੰ ਮਿਲੀ ਸੀ ਜ਼ਮਾਨਤ। ਕੇਂਦਰੀ ਮੰਤਰੀ nitin gadkari ਦਾ ਵੱਡਾ ਬਿਆਨ, ਕਿਹਾ ਚੋਣਾਂ ਵੇਲੇ ਵਿਰੋਧੀ ਧਿਰ ਦੇ ਇੱਕ ਲੀਡਰ ਨੇ ਦਿੱਤਾ ਸੀ PM ਬਣਨ ਦਾ ਆਫਰ, ਪ੍ਰਧਾਨ ਮੰਤਰੀ ਬਣਨਾ ਮੇਰੀ ਜ਼ਿੰਦਗੀ ਦਾ ਟੀਚਾ ਨਹੀਂ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ। ਸ਼ੁਰੂਆਤ ਕਰਨ ਜਾ ਰਹੇ ਹਾਂ, ਗੱਲ ਲੋਕ ਸਭਾ ਚੋਣਾਂ ਦੀ ਕਰਾਂਗੇ। ਲੋਕ ਸਭਾ ਚੋਣਾਂ ਹੋ ਚੁੱਕੀਆਂ ਨੇ, ਦੇਸ਼ ਦੇ ਵਿੱਚ ਬੀਜੇਪੀ ਦੀ ਐਨਡੀਏ ਦੀ ਇੱਕ ਵਾਰ ਫਿਰ ਤੋਂ ਸਰਕਾਰ ਬਣ ਚੁੱਕੀ ਹੈ, ਪਰ ਇਸ ਸਭ ਦੇ ਵਿਚਾਲੇ ਲੋਕ ਸਭਾ ਚੋਣਾਂ ਦੇ ਦੌਰਾਨ ਆਏ ਆਫਰਸ ਦੀ ਗੱਲ ਹੁਣ ਵੀ ਹੋ ਰਹੀ ਹੈ ਤੇ ਆਫਰ ਆਇਆ ਸੀ ਕੇਂਦਰੀ ਮੰਤਰੀ nitin gadkari ਨੂੰ। nitin gadkari bjp ਦਾ ਇੱਕ ਵੱਡਾ ਚਿਹਰਾ ਨੇ ਤੇ ਹੁਣ ਉਹ ਲੋਕ ਸਭਾ ਦੇ ਇਲੈਕਸ਼ਨ ਨੂੰ ਕਰੀਬ-ਕਰੀਬ ਤਿੰਨ ਮਹੀਨੇ ਹੋ ਚੱਲੇ ਨੇ ਤੇ ਉਸ ਤੋਂ ਬਾਅਦ ਇੱਕ ਵੱਡਾ ਦਾਅਵਾ ਕਰ ਰਹੇ ਨੇ ਤੇ ਦਾਅਵਾ ਉਹਨਾਂ ਦਾ ਇਹ ਹੈ, ਨਾਗਪੁਰ 'ਚ ਜੋ ਉਹਨਾਂ ਨੇ ਕੀਤਾ ਕਿ ਲੋਕ ਸਭਾ ਚੋਣਾਂ ਦੇ ਸਮੇਂ ਪ੍ਰਧਾਨ ਮੰਤਰੀ ਬਣਨ ਦਾ ਜਾਂ ਬਣਾਉਣ ਦਾ ਆਫਰ ਦਿੱਤਾ ਗਿਆ ਸੀ। ਇੱਕ ਵਿਰੋਧੀ ਧਿਰ ਦੇ ਆਗੂ ਨੇ ਸੰਪਰਕ ਕੀਤਾ ਸੀ, nitin gadkari ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਤੇ ਕਿਹਾ ਕਿ ਮੈਂ ਪ੍ਰਧਾਨ ਮੰਤਰੀ ਬਣਨ ਦਾ ਮੇਰਾ ਕੋਈ ਟੀਚਾ ਨਹੀਂ ਹੈ। nitin gadkari ਦੇ ਮੁਤਾਬਿਕ PM ਬਣਾਉਣ ਦੇ ਲਈ ਉਹਨਾਂ ਨੂੰ ਸਮਰਥਨ ਦੇਣ ਦੀ ਗੱਲ ਉਸ ਲੀਡਰ ਦੇ ਵੱਲੋਂ, ਵਿਰੋਧੀ ਧਿਰ ਦੇ ਲੀਡਰ ਦੇ ਵੱਲੋਂ ਕਹੀ ਗਈ ਸੀ ਤੇ ਉਹਨਾਂ ਨੇ ਇਹ ਵੀ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਮੈਂ ਪੁੱਛਿਆ ਕਿ ਮੇਰਾ ਸਮਰਥਨ ਕਿਉਂ ਕਰਨਾ ਚਾਹੀਦਾ ਹੈ, ਕਿ ਤੁਹਾਨੂੰ ਮੇਰਾ ਸਮਰਥਨ ਕਿਉਂ ਕਰਨਾ ਚਾਹੀਦਾ ਹੈ, ਤਾਂ nitin gadkari ਨੇ ਵੀ ਸਟੇਟਮੈਂਟ ਦੇ ਵਿੱਚ ਕਿਹਾ ਕਿ PM ਬਣਨਾ ਮੇਰੀ ਜ਼ਿੰਦਗੀ ਦਾ ਟੀਚਾ ਨਹੀਂ ਹੈ, ਮੈਂ ਆਪਣੇ ਸੰਗਠਨ ਦੇ ਪ੍ਰਤੀ ਵਫਾਦਾਰ ਹਾਂ, ਮੈਂ ਕਿਸੇ ਵੀ ਅਹੁਦੇ ਦੇ ਲਈ ਕੋਈ ਸਮਝੌਤਾ ਨਹੀਂ ਕਰਾਂਗਾ।
एक अशीच अचानक घटना, मी नाव नाही सांगत कोणाचं, ते म्हणाले की if you are going to become a prime minister, we will support you. म्हणलं, why you should support me and why I should take support? To become a prime minister is not aim in my life. I am loyal to my conviction and my organization. I am not going to compromise for any post because my conviction ये मेरे लिए सर्वोपरि है। कभी ना कभी मुझे लगता है कि ये जो कन्विक्शन है, यही हमारी भारतीय लोकतंत्र की सबसे बड़ी ताकत है। एक अशीच अचानक घटना, मी नाव नाही सांगत कोणाचं, ते म्हणाले की If you are going to become a prime minister, we will support you. म्हणलं, why you should support me and why I should take your support? To become a prime minister is not aim in my life. I am loyal to my conviction and my organization. I am not going to compromise for any post because my conviction ये मेरे लिए सर्वोपरि है। कभी ना कभी मुझे लगता है कि ये जो कन्विक्शन है, यही हमारी भारतीय लोकतंत्र की सबसे बड़ी ताकत है।
ਤਾਂ ਗਡਕਰੀ ਦਾ ਚਿਹਰਾ ਖੂਬ ਚਰਚਾ ਦੇ ਵਿੱਚ ਹਮੇਸ਼ਾ ਤੋਂ ਰਿਹਾ ਹੈ ਔਰ ਗਡਕਰੀ ਦਾਅਵਾ ਕਰ ਰਹੇ ਨੇ ਕਿ ਪ੍ਰਧਾਨ ਮੰਤਰੀ ਬਣਾਉਣ ਦੇ ਲਈ ਸਮਰਥਨ ਦੇਣ ਦਾ ਐਲਾਨ ਕੀਤਾ ਗਿਆ ਸੀ। ਕਾਬਿਲੇ ਗੌਰ ਇਹ ਵੀ ਹੈ ਕਿ ਸਮੇਂ-ਸਮੇਂ ਤੇ ਚਰਚਾਵਾਂ ਬੀਜੇਪੀ ਦੇ ਅੰਦਰੋਂ ਵੀ ਉੱਠਦੀਆਂ ਨੇ ਜਾਂ ਫਿਰ ਕਹੀਏ ਕਿ ਸਿਆਸੀ ਗਲਿਆਰਿਆਂ ਦੇ ਵਿੱਚ ਰਹਿੰਦੀਆਂ ਨੇ ਕਿ nitin gadkari ਦਾ ਨਾਮ ਪ੍ਰਧਾਨ ਮੰਤਰੀ ਦੇ ਵਜੋਂ ਅੱਗੇ ਕੀਤਾ ਜਾ ਸਕਦਾ ਹੈ। ਫਿਲਹਾਲ ਅਜਿਹਾ ਨਹੀਂ ਹੋਇਆ। ਕੇਂਦਰੀ ਮੰਤਰੀ ਆਫ ਟਰਾਂਸਪੋਰਟ ਮੰਤਰਾਲਾ ਸੰਭਾਲ ਰਹੇ ਨੇ ਲਗਾਤਾਰ। ਅੱਗੇ ਵਧਦੇ ਹਾਂ ਤੇ ਗੱਲ ਅਰਵਿੰਦ ਕੇਜਰੀਵਾਲ ਦੀ। ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ ਅੱਜ ਮੁਲਾਕਾਤ ਕਰਨਗੇ ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਸੰਬੋਧਨ ਕਰਨਗੇ ਤੇ ਸੰਬੋਧਨ ਜਾਂ ਮੁਲਾਕਾਤ ਹੋਏਗੀ ਪਾਰਟੀ ਦਫ਼ਤਰ ਦੇ ਵਿੱਚ ਸਵੇਰੇ ਬਾਰਾਂ ਵਜੇ, ਦੁਪਹਿਰੇ ਬਾਰਾਂ ਵਜੇ ਤੁਸੀਂ ਕਹਿ ਸਕਦੇ ਹੋ, ਜਿਹੜਾ ਪ੍ਰੋਗਰਾਮ ਰੱਖਿਆ ਗਿਆ। ਜ਼ਮਾਨਤ ਦੇ ਉੱਤੇ ਸ਼ੁੱਕਰਵਾਰ ਨੂੰ ਅਰਵਿੰਦ ਕੇਜਰੀਵਾਲ ਬਾਹਰ ਆਏ ਨੇ ਔਰ ਵਰਕਰਾਂ ਦੇ ਨਾਲ ਇਹ ਪਹਿਲੀ ਮਿਲਣੀ ਹੋਏਗੀ। ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਸੁਪਰੀਮ ਕੋਰਟ ਤੋਂ ਉਹਨਾਂ ਨੂੰ ਰਾਹਤ ਮਿਲੀ, ਇੱਕ ਸੌ ਸਤੱਤਰ ਦਿਨ ਬਾਅਦ ਰਾਹਤ ਮਿਲੀ ਤੇ ਉਹ ਜ਼ਮਾਨਤ ਦੇ ਉੱਤੇ ਬਾਹਰ ਆਏ। ਹਾਲਾਂਕਿ ਜ਼ਮਾਨਤ ਤੇ ਉਹ ਬਾਹਰ ਮਈ ਮਹੀਨੇ 'ਚ ਵੀ ਆਏ ਸੀ, ਕਰੀਬ ਕਰੀਬ ਵੀਹ ਇੱਕ ਦਿਨ ਦੇ ਲਈ ਇਲੈਕਸ਼ਨ ਦੇ ਦੌਰਾਨ, ਪਰ ਦੋ ਜੂਨ ਉਹਨਾਂ ਨੂੰ ਵਾਪਸ ਸਰੈਂਡਰ ਕਰਨਾ ਪਿਆ ਸੀ ਤੇ ਹੁਣ ਇੱਕ ਸੌ ਸਤੱਤਰ ਦਿਨਾਂ ਬਾਅਦ ਇੱਕ ਤਰੀਕੇ ਨਾਲ ਰੈਗੂਲਰ ਬੇਲ ਮਿਲ ਚੁੱਕੀ ਹੈ। ਕੁਝ ਸ਼ਰਤਾਂ ਲਗਾਈਆਂ ਗਈਆਂ ਨੇ ਸੁਪਰੀਮ ਕੋਰਟ ਦੇ ਵੱਲੋਂ ਔਰ ਉਹਨਾਂ ਸ਼ਰਤਾਂ ਦੇ ਨਾਲ ਹੁਣ ਅਰਵਿੰਦ ਕੇਜਰੀਵਾਲ ਜਿਹੜੇ ਚੋਣ ਪ੍ਰਚਾਰ ਦੇ ਵਿੱਚ ਪੂਰੀ ਤਾਕਤ ਲਗਾਉਂਦੇ ਨਜ਼ਰ ਆਉਣਗੇ। ਹਰਿਆਣਾ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੇ ਨੇ ਅਗਲੀ ਪੰਜ ਤਰੀਕ ਨੂੰ। ਅੱਗੇ ਵਧਦੇ ਤੇ ਗੱਲ ਰਾਹੁਲ ਗਾਂਧੀ ਦੇ ਬਿਆਨ ਦੀ ਤੇ ਉਸ ਦੇ ਉੱਤੇ ਚੱਲ ਰਹੇ ਘਮਸਾਨ ਦੀ। ਰਾਜਾ ਵੜਿੰਗ ਨੇ ਰਾਹੁਲ ਗਾਂਧੀ ਦੇ ਬਿਆਨ ਦੀ ਹਿਮਾਇਤ ਕੀਤੀ ਹੈ ਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨੇ ਤੇ ਲਿਆ ਤੇ ਇੱਥੋਂ ਤੱਕ ਦਾਅਵਾ ਕਰ ਦਿੱਤਾ ਕਿ ਰਾਹੁਲ ਗਾਂਧੀ ਨੂੰ ਸੁਖਬੀਰ ਸਿੰਘ ਬਾਦਲ ਦੇ ਨਾਲੋਂ ਜ਼ਿਆਦਾ ਸਿੱਖ ਧਰਮ ਦੇ ਬਾਰੇ ਜਾਣਕਾਰੀ।
Balinder Singh. The fight is about whether he, as a Sikh, is going to be allowed to wear his turban in India.
ਪਿਛਲੇ ਦਿਨੀ ਰਾਹੁਲ ਗਾਂਧੀ ਦਾ ਅਮਰੀਕਾ ਤੋਂ ਇਹ ਬਿਆਨ ਆਇਆ, ਜਿਸ ਦੀ ਸਿਆਸੀ ਫਿਜ਼ਾਵਾਂ ਦੇ ਵਿੱਚ ਅਜੇ ਵੀ ਗੂੰਜ ਹੈ ਤੇ ਰਾਹੁਲ ਗਾਂਧੀ ਦੀ ਹਮਾਇਤ ਦੇ ਵਿੱਚ ਉਤਰੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ। ਰਾਜਾ ਵੜਿੰਗ ਨੇ ਕਿਹਾ ਕਿ ਰਾਹੁਲ ਗਾਂਧੀ ਨੂੰ ਸੁਖਬੀਰ ਸਿੰਘ ਬਾਦਲ ਦੇ ਨਾਲੋਂ ਸਿੱਖ ਧਰਮ ਦੀ ਜ਼ਿਆਦਾ ਜਾਣਕਾਰੀ ਹੈ। ਦੇਸ਼ ਦੇ ਵਿੱਚ ਘੱਟ ਗਿਣਤੀਆਂ ਦੀ ਹਾਲਤ ਠੀਕ ਨਹੀਂ ਹੈ। ਰਾਹੁਲ ਦੇ ਬਿਆਨ ਦਾ ਬੇਵਜ੍ਹਾ ਵਿਰੋਧ ਹੋ ਰਿਹਾ ਹੈ।
ਵਿਰੋਧ ਜਨਮ ਜਾਤ ਤੋਂ ਬਾਦਲਾਂ ਨੇ ਸਾਡਾ ਵਿਰੋਧ ਕਰਨਾ, ਗਾਂਧੀ ਪਰਿਵਾਰ ਦਾ ਜਨਮ ਜਾਤ ਤੋਂ ਉਹਨਾਂ ਨੇ ਤਾਂ ਸਹੁੰ ਖਾਧੀ ਵੀ ਹੈ ਕਿ ਰਾਹੁਲ ਗਾਂਧੀ ਕੋਈ ਚੰਗੀ ਗੱਲ ਵੀ ਕਹਿ ਦੇ। ਲਓ, ਮੈਂ ਇਹ ਤੁਹਾਨੂੰ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਰਾਹੁਲ ਗਾਂਧੀ ਜੀ ਤੋਂ ਦੋਵਾਂ ਤੋਂ ਵੱਧ ਸਿੱਖ ਹਿਸਟਰੀ ਦੇ ਬਾਰੇ ਰਾਹੁਲ ਗਾਂਧੀ ਜੀ ਜਾਣਦੇ ਹੋ, ਕਿਉਂਕਿ ਜੋ ਰਾਹੁਲ ਗਾਂਧੀ ਜੀ ਪੜ੍ਹਦੇ ਨੇ, ਜੋ ਰਾਹੁਲ ਗਾਂਧੀ ਜੀ ਦੇ ਕੋਲੇ ਜਾਣਕਾਰੀ ਹੈ ਹਰ ਰਿਲੀਜਨ ਤੇ, ਮੈਂ ਸਮਝਦਾ।
ਤਾਂ ਉਧਰ ਲੰਬਾ ਸਮਾਂ ਕਾਂਗਰਸ ਦਾ ਹਿੱਸਾ ਰਹੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਰਾਹੁਲ ਗਾਂਧੀ ਦੇ ਬਿਆਨ ਨੂੰ ਲੈ ਕੇ ਕਾਂਗਰਸ ਤੇ ਹਮਲਾਵਰ ਨੇ ਤੇ ਤਿੱਖਾ ਨਿਸ਼ਾਨਾ ਸਾਧਿਆ।
ये सिखों के कातिल हैं जो, उनको ये बात करनी नहीं चाहिए। वो सिर्फ जानबूझ के एक तो सिखों को मारा, मैसेकर किया और अब उनको देश में भी कोई ना कोई उनके बेचैनी हो, किसी न किसी के आपस में भाईचारा खराब हो, इसलिए वो सिर्फ सिखों को आग लगा रहे हैं और बाहर जाके उन्होंने आग में घी का काम किया है, क्योंकि बहुत वहां पे लोग ऐसे हैं जो ये देश में स्थिति खराब करना चाह रहे हैं।
ਜ਼ਿਕਰਯੋਗ ਹੈ ਕਿ ਪਿਛਲੇ ਦਿਨੀ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਵੱਡਾ ਬਿਆਨ ਦਿੱਤਾ ਸੀ। ਰਾਹੁਲ ਨੇ ਮੋਦੀ ਸਰਕਾਰ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਸੀ ਕਿ ਭਾਰਤ ਦੇ ਵਿੱਚ ਸਿੱਖਾਂ ਨੂੰ ਦਸਤਾਰ ਸਜਾਉਣ ਦੀ, ਕੜਾ ਪਹਿਨਣ ਦੀ, ਗੁਰੂ ਘਰ ਜਾਣ ਦੀ ਇਜਾਜ਼ਤ ਮਿਲੇਗੀ ਜਾਂ ਨਹੀਂ। ਬਿਆਨ ਤੇ ਘਮਸਾਨ ਲਗਾਤਾਰ ਜਾਰੀ ਹੈ। Bureau report, news eighteen Punjab.
ਤਾਂ ਰਾਹੁਲ ਗਾਂਧੀ ਦੀ ਸਟੇਟਮੈਂਟ ਅਮਰੀਕਾ 'ਚ ਦਿੱਤੀ ਗਈ। ਕਈ ਦਿਨ ਪਹਿਲਾਂ ਉਹਨਾਂ ਨੇ ਬਿਆਨ ਦਿੱਤਾ, ਪਰ ਉਸ ਦੇ ਉੱਤੇ ਸਿਆਸੀ ਘਮਸਾਨ ਦੇਸ਼ ਦੇ ਵਿੱਚ, ਖਾਸ ਤੌਰ ਤੇ ਪੰਜਾਬ ਦੇ ਵਿੱਚ ਹੁਣ ਵੀ ਜਾਰੀ ਹੈ। ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਦੀਪ ਸਿੱਧੂ ਦੀ। ਦੀਪ ਸਿੱਧੂ ਦੇ ਭਰਾ ਇਲੈਕਸ਼ਨ ਲੜਦੇ ਹੋਏ ਨਜ਼ਰ ਆਉਣਗੇ। ਗਿੱਦੜਬਾਹਾ ਦੀ ਬਾਈ ਇਲੈਕਸ਼ਨ ਉਹਨਾਂ ਦੇ ਵੱਲੋਂ ਲੜੀ ਜਾਏਗੀ। ਚੋਣ ਲੜਨਗੇ ਮਨਦੀਪ ਸਿੱਧੂ, ਉਹਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਪੰਥ ਜੋ ਵੀ ਫੈਸਲਾ ਕਰੇਗਾ ਉਹਨਾਂ ਨੂੰ ਮਨਜ਼ੂਰ ਹੋਵੇਗਾ। ਗਿੱਦੜਬਾਹਾ ਦੇ ਦੌਰੇ ਕਰ ਰਹੇ ਨੇ, ਖੂਬ ਐਕਟਿਵ ਨੇ, ਇਸ ਸਮੇਂ ਸਰਗਰਮ ਨੇ ਗਿੱਦੜਬਾਹਾ ਦੇ ਵਿੱਚ ਔਰ ਮਨਦੀਪ ਸਿੱਧੂ ਦੇ ਨਾਲ ਐਮਪੀ ਸਰਬਜੀਤ ਸਿੰਘ ਖਾਲਸਾ ਵੀ ਉੱਥੇ ਮੌਜੂਦ ਰਹੇ। ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਦੀ ਹਾਜ਼ਰੀ ਦੇ ਵਿੱਚ ਐਲਾਨ ਹੋਇਆ ਗਿੱਦੜਬਾਹਾ ਦੇ ਵਿੱਚ, ਕਿਉਂਕਿ ਰਾਜਾ ਵੜਿੰਗ ਦੋ ਹਜ਼ਾਰ ਬਾਈ ਦੇ ਵਿੱਚ ਜਿੱਤੇ ਸੀ ਤੇ ਰਾਜਾ ਵੜਿੰਗ ਹੁਣ ਲੁਧਿਆਣਾ ਤੋਂ ਐਮਪੀ ਬਣ ਚੁੱਕੇ ਨੇ, ਇਸ ਕਰਕੇ ਉਹਨਾਂ ਨੇ ਗਿੱਦੜਬਾਹਾ ਦੀ ਸੀਟ ਤੋਂ ਰਿਜ਼ਾਈਨ ਕਰ ਦਿੱਤਾ ਸੀ। ਉਹ ਸੀਟ ਵੇਕੈਂਟ ਹੈ ਔਰ ਛੇ ਮਹੀਨੇ ਦੇ ਅੰਦਰ ਅੰਦਰ ਇਲੈਕਸ਼ਨ ਕਰਵਾਉਣਾ ਹੁੰਦਾ ਤਾਂ ਅਗਲੇ ਦੋ ਢਾਈ ਮਹੀਨਿਆਂ ਦੇ ਵਿੱਚ ਆਪਾਂ ਨੂੰ ਉੱਥੇ ਇਲੈਕਸ਼ਨ ਹੁੰਦਾ ਹੋਇਆ ਨਜ਼ਰ ਆਏਗਾ। ਦੂਜੀ ਗੱਲ ਇਹ ਹੈ ਕਿ ਗਿੱਦੜਬਾਹਾ ਬਹੁਤ ਇੰਟਰਸਟਿੰਗ ਇਸ ਕਰਕੇ ਹੈ ਕਿਉਂਕਿ ਡਿੰਪੀ ਢਿੱਲੋਂ ਅਕਾਲੀ ਦਲ ਦਾ ਇੱਕ ਵੱਡਾ ਨਾਮ, ਜਿਹੜਾ ਪਿਛਲੀ ਵਾਰ ਵੀ ਇਲੈਕਸ਼ਨ ਰਾਜਾ ਵੜਿੰਗ ਦੇ ਖਿਲਾਫ ਲੜਦੇ ਨਜ਼ਰ ਆ ਰਹੀ ਸੀ, ਉਹ ਹੁਣ ਚਲੇ ਗਏ ਨੇ ਆਮ ਆਦਮੀ ਪਾਰਟੀ 'ਚ। ਤਕਰੀਬਨ ਤਕਰੀਬਨ ਤੈਅ ਹੈ ਕਿ ਡਿੰਪੀ ਢਿੱਲੋਂ ਹੀ ਉਮੀਦਵਾਰ ਹੋਣਗੇ ਆਮ ਆਦਮੀ ਪਾਰਟੀ ਦੇ। ਅਕਾਲੀ ਦਲ ਦੇ ਵਿੱਚੋਂ ਇਸ ਸਮੇਂ ਖੂਬ ਆਵਾਜ਼ ਹੈ ਕਿ ਸੁਖਬੀਰ ਸਿੰਘ ਬਾਦਲ ਖੁਦ ਗਿੱਦੜਬਾਹਾ ਦਾ ਇਲੈਕਸ਼ਨ ਲੜ ਸਕਦੇ ਨੇ। ਹਾਲਾਂਕਿ ਕਲੀਅਰ ਨਹੀਂ ਹੈ ਕਿ ਲੜਨਗੇ ਨਹੀਂ ਲੜਨਗੇ। ਉਸ ਤੋਂ ਬਾਅਦ ਅਸੀਂ ਗੱਲ ਕਰੀਏ ਕਾਂਗਰਸ ਦੀ ਤਾਂ ਅੰਮ੍ਰਿਤਾ ਵੜਿੰਗ ਦਾ ਨਾਮ ਵੀ, ਰਾਜਾ ਵੜਿੰਗ ਦੇ ਪਤਨੀ ਨੇ, ਉਹਨਾਂ ਦਾ ਨਾਮ ਵੀ ਖੂਬ ਚਰਚਾ ਦੇ ਵਿੱਚ ਹੈ ਕਿ ਉਹ ਵੀ ਇਲੈਕਸ਼ਨ ਲੜਦੇ ਹੋਏ ਨਜ਼ਰ ਆ ਸਕਦੇ ਨੇ। ਇਨਫੈਕਟ ਬੀਜੇਪੀ ਦੇ ਵੱਲੋਂ ਮਨਪ੍ਰੀਤ ਬਾਦਲ ਦੇ ਨਾਮ ਦੀ ਖੂਬ ਚਰਚਾ ਹੈ। ਜੇ ਪੰਜ ਬਿਗ ਸ਼ਾਟਸ ਸਿਆਸਤ ਦੇ ਇਕੱਠੇ ਜੰਗ ਦੇ ਮੈਦਾਨ 'ਚ ਨਜ਼ਰ ਆਏ ਤਾਂ ਡੈਫੀਨਿਟਲੀ ਜਿਹੜੀ ਗਿੱਦੜਬਾਹਾ ਦੀ ਇਲੈਕਸ਼ਨ ਆ ਉਹ ਬਿਲਕੁਲ ਵੱਖਰੇ ਤਰੀਕੇ ਦੀ ਦੇਖੀ ਜਾਵੇ।
ਅਸੀਂ ਅੱਜ ਬਾਈ ਸਰਬਜੀਤ ਸਿੰਘ ਜੀ ਖਾਲਸਾ ਤੇ ਬਾਪੂ ਤਰਸੇਮ ਸਿੰਘ ਜੀ ਨਾਲ ਹਲਕੇ ਦਾ ਜਿਵੇਂ ਕਹਿ ਲਈਏ ਵੀ ਦੌ- ਧੰਨਵਾਦੀ ਦੌਰੇ ਚ ਆਏ ਹੋਏ ਆ। ਤੇ ਜਿਹੜਾ ਕੈਂਡੀਡੇਟ ਵਾਲੀ ਗੱਲ ਆ, ਉਹ ਵੀ ਸਾਰਿਆਂ ਦਾ ਪੰਥਕ ਫੈਸਲਾ ਹੈਗਾ, ਜੋ ਵੀ ਹੋਊਗਾ ਸਾਡੇ ਸਿਰ ਮੱਥੇ ਹੈਗਾ। ਤੇ ਪਰ ਪਰ ਇਹਦੇ ਵਿੱਚ ਇੱਕ ਪਰਿਵਾਰਕ ਡਿਸੀਜਨ ਆ। ਪਰਿਵਾਰ ਮੈਂ ਤੁਸੀਂ ਜੋ ਸੋਚ ਰਹੇ ਹੋ ਉਹ ਨਹੀਂ ਪਰਿਵਾਰ, ਪਰਿਵਾਰ ਉਹ ਆ ਜੋ ਦੀਪ ਬਾਈ ਨੂੰ ਚਾਹਣ ਵਾਲੀ ਸੰਗਤ ਆ, ਜੋ ਬਾਈ ਦੇ ਫਿਊਨਰਲ ਤੇ ਲਾਸਟ ਰਾਈਟਸ ਤੇ ਉੱਥੇ ਪਹੁੰਚੇ ਜਾਂ ਬਾਈ ਦੇ ਭੋਗ ਤੇ ਆਪਣੇ ਅਮ, ਫਤਿਹਗੜ੍ਹ ਸਾਹਿਬ ਆਏ ਸੀਗੇ, ਉਹ ਸਾਡਾ ਪਰਿਵਾਰ ਆ। ਜੋ ਵੀ ਫੈਸਲਾ ਹੋਊਗਾ ਸਾਡੇ ਸਿਰ ਮੱਥੇ। ਦੇਖੋ, ਜਿਹੜੀ ਇਹ ਗੱਲ ਆ ਵੀ ਆਪਾਂ ਕਹਿ ਲਈਏ ਪੰਥ, ਜਦੋਂ ਪੰਥ ਪੋਲੀਟੀਕਲ ਪਾਰਟੀਆਂ ਤੋਂ ਉੱਪਰ ਆ ਜਾਂਦਾ ਹੈਗਾ, ਜੇ ਤੁਸੀਂ ਪੰਥ ਦਾ ਮੁਕਾਬਲਾ ਦੂਜਿਆਂ ਨਾਲ ਕਰੋਗੇ ਤਾਂ ਪੰਥ ਹਮੇਸ਼ਾ ਉੱਪਰ ਹੀ ਰਹਿਣਾ ਹੈਗਾ। ਤੇ ਇਹ ਗੱਲ ਆ ਵੀ ਪੋਲੀਟੀਕਲ ਪਾਰਟੀਆਂ ਆ, ਠੀਕ ਆ, ਆਪਦਾ ਜ਼ੋਰ ਲਾਉਣਗੀਆਂ, ਪਰ ਜੋ ਪੰਥਕ ਫੈਸਲੇ ਹੈਗੇ ਆ ਤੇ ਉਹਦੇ ਹਿਸਾਬ ਨਾਲ ਅਸੀਂ ਪੰਥ ਦੇ ਪ੍ਰਤੀ ਸੱਚਿਆਂ ਹੋ ਕੇ ਲੜਨਾ, ਬਾਕੀ ਆਪੇ ਗੁਰੂ ਮਹਾਰਾਜ ਕਿਰਪਾ ਕਰਨਗੇ ਜੀ।
ਅਗਲੀ ਖਬਰ ਦਾ ਰੁਖ ਕਰਦੇ ਹਾਂ। ਬੁੱਢੇ ਨਾਲੇ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਇੱਕ ਸੈਮੀਨਾਰ ਹੋਇਆ, ਕਾਲੇ ਪਾਣੀ ਦਾ ਮੋਰਚਾ। ਕਾਲੇ ਪਾਣੀ ਦਾ ਮੋਰਚਾ ਇੱਕ ਅਦਾਰਾ ਜਾਂ ਸੰਸਥਾ ਬਣਾਈ ਗਈ ਹੈ, ਉਸ ਦੇ ਵੱਲੋਂ ਇਹ ਸੈਮੀਨਾਰ ਕਰਵਾਇਆ ਗਿਆ ਸੀ ਔਰ ਇਸ ਦੇ ਵਿੱਚ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਦੇ ਨੁਮਾਇੰਦੇ ਨੂੰ ਵੀ ਸੱਦਿਆ ਗਿਆ ਔਰ ਇਸ ਦੇ ਨਾਲ ਨਾਲ ਹੋਰ ਜਿਹੜੀਆਂ ਧਿਰਾਂ ਪੰਜਾਬ ਦੀਆਂ ਹੈਗੀਆਂ ਨੇ ਉਹਨਾਂ ਨੂੰ ਵੀ ਸੱਦਿਆ ਗਿਆ ਔਰ ਆਮ ਆਦਮੀ ਪਾਰਟੀ ਹਾਲਾਂਕਿ ਇਸ ਦੇ ਵਿੱਚ ਸ਼ਾਮਲ ਨਹੀਂ ਹੋਈ। ਬਾਕੀ ਜਿਹੜੀਆਂ ਸਿਆਸੀ ਧਿਰਾਂ ਪਹੁੰਚੀਆਂ ਹੋਈਆਂ ਸਨ ਉਹਨਾਂ ਨੇ ਮੋਰਚੇ ਦੇ ਨਾਲ ਖੜਨ ਦੀ ਗੱਲ ਜ਼ਰੂਰ ਕਹੀ ਤੇ ਕਿਹਾ ਕਿ ਸਰਕਾਰ ਨੇ ਕਦਮ ਨਹੀਂ ਚੁੱਕੇ ਤਾਂ ਫਿਰ ਖੁਦ ਬੰਨ ਲਗਾਉਣਗੇ।
ਜੇ ਇਸ ਬਿਮਾਰੀ ਤੋਂ ਬਚਾਂਗੇ ਤਾਂ ਅੱਗੇ ਪੰਜਾਬ ਵਸੇਗਾ। ਜਿਸ ਤਰੀਕੇ ਦੇ ਨਾਲ ਪੂਰਾ ਪੰਜਾਬ ਹੀ ਨਹੀਂ, ਰਾਜਸਥਾਨ ਦਾ ਵੀ ਬਹੁਤ ਵੱਡਾ ਹਿੱਸਾ ਜਿਹੜਾ ਹੈਗਾ ਇਸ ਕਾਲੇ ਪਾਣੀ ਦੀ ਮਾਰ ਦੇ ਵਿੱਚ ਆ ਗਿਆ, ਔਰ ਇਹ ਸਾਡੀ ਸਾਰਿਆਂ ਦੀ ਇੱਕ ਸ਼ਹਿਰੀ ਹੋਣ ਦੇ ਨਾਤੇ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਹਦੇ 'ਚ ਕੰਟਰੀਬਿਊਟ ਕਰੀਏ, because ਸਾਡੀਆਂ ਨੈਕਸਟ ਜਨਰੇਸ਼ਨ ਸਾਡੀਆਂ ਜਨਰੇਸ਼ਨ ਹੈਗੀਆਂ ਨੇ। ਔਰ ਜਿਸ ਤਰੀਕੇ ਦੇ ਨਾਲ ਇਹ ਪੋਲਿਊਸ਼ਨ ਦਾ ਲੈਵਲ ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ ਹੈ, ਔਰ ਲੁਧਿਆਣਾ ਦੇਸ਼ ਦਾ ਚੌਦ੍ਹਵਾਂ ਮੋਸਟ ਪੋਲਿਊਟਡ ਸਿਟੀ ਹੈ। ਠੀਕ ਹੈ, ਡਿਵੈਲਪਮੈਂਟ ਹੈ, ਇੰਡਸਟਰੀ ਹੈ, but it should not come at the cost of the environment. ਇਸ ਉਹਦੀ ਕਾਸਟ ਦੇ ਰਹੇ ਹੈ ਇੰਡਸਟਰੀਅਲ ਡਿਵੈਲਪਮੈਂਟ। ਇਹਦੇ ਵਾਸਤੇ ਇੱਕ ਬੈਲੈਂਸਡ ਅਪਰੋਚ ਦੀ ਲੋੜ ਹੈ ਔਰ ਭਾਰਤੀ ਜਨਤਾ ਪਾਰਟੀ ਔਰ ਸਾਡੀ ਕੇਂਦਰ ਸਰਕਾਰ ਕਮਿਟਡ ਹੈ। ਔਰ ਇਹਦੇ ਵਾਸਤੇ ਜਿਹੜਾ ਹੁਣ ਤੱਕ ਪੈਸਾ ਭੇਜਿਆ, ਇਹ ਇੰਨਾ ਨਹੀਂਗਾ, ਜੋ ਹੋਰ ਪੈਸੇ ਦੀ ਲੋੜ ਪਏਗੀ, ਮੈਂ ਇੱਥੇ ਸ਼ੋਰ ਕਰਦਾ ਇਸ ਮੰਚ ਦੇ ਉੱਤੇ ਕਿ ਕੇਂਦਰ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੇ ਵੀ ਪੈਸੇ ਦੀ ਥੋੜ ਨਹੀਂ ਆਏਗੀ ਇਸ ਕਾਲੇ ਪਾਣੀ ਨੂੰ ਖਤਮ ਕਰਨ ਵਾਸਤੇ।
ਹੁਣ ਸਾਡੀ ਕੌਂਸਲ
ਅਗਲੀ ਖਬਰ ਦਾ ਰੁਖ ਕਰਦੇ ਹਾਂ। ਇਸ ਸਮੇਂ ਸਾਡੇ ਕੋਲ ਇੱਕ ਅਹਿਮ ਤਸਵੀਰ ਹੈ, ਉਹ ਤਸਵੀਰ ਹੈ News eighteen ਦੇ ਉੱਤੇ ਐਕਸਕਲੂਸਿਵ ਵਿਸ਼ਾਲ ਦੀ। ਵਿਸ਼ਾਲ ਜਿਸ ਨੇ ਚੰਡੀਗੜ੍ਹ ਦੇ ਵਿੱਚ ਗ੍ਰੇਨੇਡ ਸੁੱਟਿਆ ਸੀ, ਜਿਸ ਦੀ ਦਿੱਲੀ ਤੋਂ ਗ੍ਰਿਫਤਾਰੀ ਹੋਈ ਹੈ। ਕੱਲ ਦਿੱਲੀ ਤੋਂ ਗ੍ਰਿਫਤਾਰੀ ਹੋਈ ਸੀ ਵਿਸ਼ਾਲ ਦੀ ਔਰ ਚੰਡੀਗੜ੍ਹ ਗ੍ਰੇਨੇਡ ਮਾਮਲੇ ਦੇ ਵਿੱਚ ਉਸ ਦੀ ਤਸਵੀਰ ਜਿਹੜੀ ਪੁਲਿਸ ਕਸਟਡੀ ਦੇ ਵਿੱਚ ਉਹ ਸਾਹਮਣੇ ਆਈ ਹੈ। ਗ੍ਰੇਨੇਡ ਅਟੈਕ ਦੇ ਮੁੱਖ ਮੁਲਜ਼ਮ ਰੋਹਨ ਮਸੀਹ ਦਾ ਸਾਥੀ ਹੈ ਵਿਸ਼ਾਲ। ਵਿਸ਼ਾਲ ਤੇ ਰੋਹਨ ਦੋਵਾਂ ਨੇ ਮਿਲ ਕੇ ਜਿਹੜਾ ਇਹ ਗ੍ਰੇਨੇਡ ਸੁੱਟਿਆ ਸੀ ਔਰ ਕਾਬਿਲੇ ਗੌਰ ਹੈ ਕਿ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਸੀ। ਪਹਿਲਾਂ ਰੋਹਨ ਮਸੀਹ ਦੀ ਗ੍ਰਿਫਤਾਰੀ ਹੁੰਦੀ ਹੈ ਖੰਨਾ ਤੋਂ, ਰੋਹਨ ਮਸੀਹ ਦੀ ਗ੍ਰਿਫਤਾਰੀ ਤੋਂ ਬਾਅਦ ਫਿਰ ਵਿਸ਼ਾਲ ਦੀ ਵੀ ਗ੍ਰਿਫਤਾਰੀ ਹੋ ਗਈ ਦਿੱਲੀ ਤੋਂ। ਜਿਹੜਾ ਵਿਸ਼ਾਲ ਹੈ ਉਹ ਰਹਿਣ ਵਾਲਾ ਹੈ ਡੇਰਾ ਬਾਬਾ ਨਾਨਕ ਦਾ, ਜਦਕਿ ਰੋਹਨ ਮਸੀਹ ਵੀ ਮਾਝੇ ਦਾ ਰਹਿਣ ਵਾਲਾ ਹੈ, ਪੱਛੀਆਂ ਦਾ, ਔਰ ਉਹ ਆਪਣੇ ਇੱਕ ਰਿਸ਼ਤੇਦਾਰ ਦੇ ਕੋਲ ਖੰਨੇ ਪਹੁੰਚਿਆ ਹੋਇਆ ਸੀ, ਇਹ ਲੁਕਿਆ ਹੋਇਆ ਸੀ, ਇਸ ਨੂੰ ਕਾਬੂ ਕਰ ਲਿਆ ਗਿਆ। ਸੀਸੀਟੀਵੀ ਤੇ ਜਿਹੜੀ ਇਹ ਤਸਵੀਰ ਹੈ, ਸਭ ਕੁਝ ਨਜ਼ਰ ਆ ਰਿਹਾ ਹੈ ਇਸ ਦੇ ਵਿੱਚ। ਇਹ ਪੁਲਿਸ ਕਸਟਡੀ ਦੇ ਵਿੱਚ ਵਿਸ਼ਾਲ ਦੀ ਤਸਵੀਰ ਹੈ। ਜਦੋਂ ਸੀਸੀਟੀਵੀ ਵਾਲੀਆਂ ਤਸਵੀਰਾਂ ਅਸੀਂ ਦੇਖਾਂਗੇ ਤਾਂ ਬਿਲਕੁਲ ਤੁਹਾਨੂੰ ਨਜ਼ਰ ਆਏਗਾ ਕਿ ਸੀਸੀਟੀਵੀ 'ਚ ਇੱਕ ਸ਼ਖਸ ਹੈ ਜਿਹੜਾ ਰੋਹਨ ਮਸੀਹ, ਉਸਨੇ ਇੱਕ ਕੈਪ ਟੋਪੀ ਪਾਈ ਹੋਈ ਹੈ ਔਰ ਇਹ ਵਿਸ਼ਾਲ ਵਿਸ਼ਾਲ ਬਿਲਕੁਲ ਸੀਸੀਟੀਵੀ ਦੇ ਵਿੱਚ ਕਲੀਅਰ ਨਜ਼ਰ ਆ ਰਿਹਾ ਸੀ, ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਇਨਵੈਸਟੀਗੇਟ ਹੋਏਗਾ ਕਿ ਕਿਸ ਤਰੀਕੇ ਨਾਲ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਗ੍ਰੇਨੇਡ ਕਿੱਥੋਂ ਆਇਆ, ਕਿਹਨੇ ਸਪਲਾਈ ਕੀਤਾ ਸੀ, ਕਿਵੇਂ ਗੱਲ ਹੋ ਰਹੀ ਸੀ, ਪੰਜਾਹ ਹਜ਼ਾਰ ਕੌਣ ਦੇ ਕੇ ਗਿਆ ਸੀ ਜਾਂ ਪੂਰੇ ਮਾਮਲੇ ਦੇ ਵਿੱਚ ਹੋਰ ਕੌਣ-ਕੌਣ ਸ਼ਾਮਲ ਹੈ, ਸਾਰੀਆਂ ਗੱਲਾਂ ਸਾਫ਼ ਹੋਣਗੀਆਂ। ਮਨੋਜ ਰਾਠੀ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ। ਮਨੋਜ, ਕੀ ਕੁਝ ਤੁਹਾਡੇ ਕੋਲ ਜਾਣਕਾਰੀ? ਪੁਲਿਸ ਦੇ ਸਾਹਮਣੇ ਬਹੁਤ ਸਾਰੇ ਸਵਾਲ ਨੇ ਇਸ ਸਮੇਂ ਜਿਨ੍ਹਾਂ ਨੂੰ ਸੁਲਝਾਉਣ ਦੀ ਪੁਲਿਸ ਕੋਸ਼ਿਸ਼ ਕਰੇਗੀ ਤੇ ਇਸ ਵਿਚਾਲੇ ਮੁਲਜ਼ਮ ਦੀ ਇਹ ਤਸਵੀਰ ਵੀ।
ਬਿਲਕੁਲ ਗੌਰਵ, ਸਭ ਤੋਂ ਪਹਿਲਾਂ News eighteen ਤੇ ਐਕਸਕਲੂਸਿਵ ਤਸਵੀਰ ਗ੍ਰਿਫਤਾਰੀ ਤੋਂ ਬਾਅਦ ਸਾਹਮਣੇ ਆਈ ਹੈ ਵਿਸ਼ਾਲ ਦੀ, ਔਰ ਇਹਦੇ ਵਿੱਚ ਅਹਿਮ ਖੁਲਾਸੇ ਜਿਹੜੀ ਪੰਜਾਬ ਪੁਲਿਸ ਕਰਦੀ ਨਜ਼ਰ ਆ ਰਹੀ ਹੈ। ਐਸਐਸਓਸੀ ਮੋਹਾਲੀ, ਐਸਐਸਓਸੀ ਅੰਮ੍ਰਿਤਸਰ ਤੇ ਸੈਂਟਰਲ ਏਜੰਸੀਆਂ ਲਗਾਤਾਰ ਇਹਦੇ ਇਹਦੇ ਵਿੱਚ ਕੰਮ ਕਰ ਰਹੇ ਸੀ ਔਰ ਇੱਕ ਵੱਡੀ ਸਫਲਤਾ, ਵਿਸ਼ਾਲ ਨੂੰ ਇੱਕ ਹੋਟਲ ਤੋਂ ਕਾਬੂ ਕੀਤਾ ਗਿਆ। ਦਿੱਲੀ ਦੇ ਇੱਕ ਹੋਟਲ ਦੀ ਇਹਦੀ ਲੋਕੇਸ਼ਨ ਜਿਹੜੀ ਹੈ ਲਗਾਤਾਰ, ਕਿਉਂਕਿ ਪੰਜਾਬ ਪੁਲਿਸ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਮਦਦ ਦੇ ਨਾਲ ਇਹਦੇ ਵਿੱਚ ਲਗਾਤਾਰ ਪਿੱਛੇ ਲੱਗੀ ਹੋਈ ਸੀ। ਹਾਲਾਂਕਿ ਰੋਹਨ ਮਸੀਹ ਤੋਂ ਵੀ ਕਈ ਕਲੂ ਜਿਹੜੇ ਆ ਇਹਦੇ ਬਾਰੇ ਪਤਾ ਲੱਗੇ ਸੀ, ਕਿਉਂਕਿ ਬੜੀ ਅਹਿਮ ਇਹਦੇ ਵਿੱਚ ਗੱਲ ਗੌਰਵ ਇਹ ਹੈ ਕਿ ਜਿਹੜਾ ਵਿਸ਼ਾਲ ਹੁਣ ਫੜਿਆ ਗਿਆ ਹੈ, ਇਹ ਸਿੱਧਾ ਸੰਪਰਕ ਦੇ ਵਿੱਚ ਸੀਗਾ ਹੈਪੀ ਪਾਸ਼ਾ ਦੇ, ਜਿਹੜਾ ਵਿਦੇਸ਼ 'ਚ ਬੈਠਾ, ਜਿਹੜਾ ਇਹਦਾ ਮਾਸਟਰ ਮਾਈਂਡ ਹੈ, ਜਿਹਦੇ ਕਹਿਣੇ ਤੇ ਇਹ ਇੱਥੇ ਪਹੁੰਚੇ ਸੀਗੇ ਤੇ ਪੰਜ ਲੱਖ ਰੁਪਏ ਦੇਣ ਦੀ ਜਿਹਨੇ ਗੱਲ ਕੀਤੀ ਸੀ। ਇਹ ਲਗਾਤਾਰ ਉਹਦੇ ਨਾਲ ਫੋਨ ਤੇ ਗੱਲ ਕਰ ਰਿਹਾ ਸੀਗਾ, ਲਗਾਤਾਰ ਉਹਦੇ ਨਾਲ ਟੱਚ ਸੀਗਾ, WhatsApp ਤੇ ਗੱਲ ਹੋ ਰਹੀ ਸੀ, Telegram ਤੇ ਗੱਲ ਹੋ ਰਹੀ ਸੀ। ਔਰ ਇਹ ਵਿਸ਼ਾਲ ਉਹੀ ਕਹਿ ਸਕਦੇ ਹਾਂ ਕਿ ਅਕਿਊਜ਼ਡ ਹੈ, ਰੋਹਨ ਦਾ ਸਾਥੀ, ਜੋ ਕਿ ਇੱਥੇ ਪਹੁੰਚ ਕੇ ਵਾਰਦਾਤ ਨੂੰ ਅੰਜਾਮ ਦੇ ਕੇ ਇਹ ਅਲੱਗ-ਅਲੱਗ ਹੋ ਗਏ ਸੀ, ਯਾਨੀ ਕਿ ਉਹ ਅਲੱਗ ਖੰਨਾ ਚੱਲ ਗਿਆ ਸੀਗਾ, ਇਹ ਪਹਿਲਾਂ ਅੰਮ੍ਰਿਤਸਰ ਗਿਆ। ਅੰਮ੍ਰਿਤਸਰ ਤੋਂ ਵਿਸ਼ਾਲ ਸਿੱਧਾ ਜਦ ਇਹਨੂੰ ਪਤਾ ਲੱਗਿਆ ਕਿ ਇਹਦੀ ਸੀਸੀਟੀਵੀ ਜਿਹੜੀ ਹੈਗੀ ਉਹ ਸਾਹਮਣੇ ਆ ਚੁੱਕੀ ਇਹਨਾਂ ਦੀ ਤੇ ਇਹਨਾਂ ਦੀ ਫੋਟੋਆਂ ਜਿਹੜੀ ਹੈਗੀ ਕਲੀਅਰ ਆ ਗਿਆ, ਤਾਂ ਇਹ ਸਿੱਧਾ ਅੰਮ੍ਰਿਤਸਰ ਤੋਂ ਦਿੱਲੀ ਭੱਜਿਆ ਔਰ ਦਿੱਲੀ 'ਚ ਇਹ ਅੱਗੇ ਜਾਣ ਦੀ ਫਿਰਾਕ ਸੀਗਾ। ਲੇਕਿਨ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਇੱਕ ਹੋਟਲ, ਇੱਕ ਗੈਸਟ ਹਾਊਸ ਸੀਗਾ, ਉੱਥੇ ਇਹ ਠਹਿਰਿਆ ਹੋਇਆ ਸੀਗਾ, ਉੱਥੋਂ ਇਹਨਾਂ ਨੂੰ ਇਹ ਵਿਸ਼ਾਲ ਨੂੰ ਕਾਬੂ ਕਰ ਲਿਆ ਤੇ ਇਹਦੇ ਕੋਲੋਂ ਇੱਕ ਚਾਈਨੀਜ਼ ਪਿਸਟਲ ਵੀ ਰਿਕਵਰ ਕੀਤੀ ਹੈ। ਤੇ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਹੋ ਰਹੀ ਹੈ ਕਿ ਇਹ ਲਗਾਤਾਰ ਹੈਪੀ ਪਾਸ਼ਾ ਦੇ ਸੰਪਰਕ ਦੇ ਸੀਗਾ, ਫੋ ਪੈਸਿਆਂ ਦੀ ਜਿਹੜੀ ਗੱਲ ਹੋਈ ਹੈ, ਪੰਜ ਲੱਖ ਦੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ, ਉਹ ਵਿਸ਼ਾਲ ਦੇ ਨਾਲ ਹੀ ਹੋਈ ਸੀ ਕਿ ਪਹਿਲਾਂ ਤੁਹਾਨੂੰ ਮੈਂ ਪੰਜਾਹ ਹਜ਼ਾਰ ਦੇ ਰਿਹਾ, ਉਸ ਤੋਂ ਬਾਅਦ ਬਾਕੀ ਦੀ ਜਿਹੜੀ ਰਕਮ ਹੈ ਉਹ ਤੁਹਾਨੂੰ ਮੈਂ ਜਿਹੜਾ ਹੈਗਾ ਕੰਮ ਹੋਣ ਤੋਂ ਬਾਅਦ ਦਊਂਗਾ, ਔਰ ਆਧੀ ਆਧੀ ਤੁਸੀਂ, ਯਾਨੀ ਕਿ ਢਾਈ ਢਾਈ ਲੱਖ ਦੀ ਜਿਹੜੀ ਗੱਲ ਹੋਈ ਸੀ ਨਾ ਆਪਸ 'ਚ।
ਜੀ
ਤੇ ਇਹਨਾਂ ਨੇ ਹੁਣ ਸਿੱਧਾ ਇਹ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਸਿੱਧਾ ਇਹਨਾਂ ਨੇ ਜੰਮੂ ਕਸ਼ਮੀਰ ਭੱਜਣਾ ਸੀਗਾ, ਲੇਕਿਨ ਪਲਾਨ ਚੇਂਜ ਕਿਉਂ ਹੋਇਆ?
ਜੀ
ਕਿਉਂਕਿ ਇਹਨਾਂ ਦੀ ਸੀਸੀਟੀਵੀ ਵਾਇਰਲ ਹੋ ਗਈ, ਇਹਨਾਂ ਦੀ ਸੀਸੀਟੀਵੀ ਸਾਹਮਣੇ ਆ ਗਈ, ਚੰਡੀਗੜ੍ਹ ਪੁਲਿਸ ਨੇ ਜਿਹੜੀ ਸੀਸੀਟੀਵੀ ਦਿੱਤੀ।
ਹੂੰ
ਉਸ ਤੋਂ ਬਾਅਦ ਇਹਨਾਂ ਦਾ ਪਲਾਨ ਜਿਹੜਾ ਉਹ ਚੇਂਜ ਹੋਇਆ ਤੇ ਉਹ ਖੰਨਾ ਭੱਜ ਗਿਆ ਆਪਣੇ ਰਿਲੇਟਿਵ ਦੇ ਘਰ ਰੋਹਨ ਮਸੀਹ, ਤੇ ਦੂਜਾ ਇਹ ਵਿਸ਼ਾਲ ਜਿਹੜਾ ਇਹ ਅੰਮ੍ਰਿਤਸਰ ਤੋਂ ਸਿੱਧਾ ਦਿੱਲੀ ਜਿਹੜਾ ਹੈਗਾ ਬਾਏ ਬੱਸ, ਇਹ ਉੱਥੋਂ ਸਿੱਧਾ ਦਿੱਲੀ ਜਿਹੜਾ ਉਹ ਨਿਕਲ ਗਿਆ। ਤਾਂ ਹੁਣ ਇਹਦੇ ਵਿੱਚ ਇਨਵੈਸਟੀਗੇਸ਼ਨ 'ਚ ਕਈ ਚੀਜ਼ਾਂ ਦਾ ਖੁਲਾਸਾ ਹੋ ਰਿਹਾ। ਪਹਿਲੀ ਸਭ ਤੋਂ ਪਹਿਲਾਂ ਨਿਊਜ਼ ਅਠਾਰਾਂ ਤੇ ਪਹਿਲੀ ਤਸਵੀਰ ਗ੍ਰਿਫਤਾਰੀ ਦੀ ਵਿਸ਼ਾਲ ਦੀ, ਜਿਸ ਨੂੰ ਲੈ ਕੇ ਹੁਣ ਐਸਐਸਓਸੀ ਸਿੱਧਾ ਅੰਮ੍ਰਿਤਸਰ ਪਹੁੰਚ ਰਹੀ ਹੈ ਤੇ ਥੋੜੀ ਦੇਰ ਤੱਕ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ।
ਜੀ
ਗੌਰਵ।
ਸ਼ੁਕਰੀਆ ਮਨੋਜ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲ ਦੇ ਲਈ। ਤਾਂ ਵਿਸ਼ਾਲ ਤੇ ਰੋਹਨ ਮਸੀਹ ਦੋਵੇਂ ਗ੍ਰਿਫਤਾਰ ਹੋ ਚੁੱਕੇ ਨੇ, ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ ਔਰ ਅੱਗੇ ਇਨਵੈਸਟੀਗੇਟ ਪੁਲਿਸ ਡੈਫੀਨਿਟਲੀ ਕਰੇਗੀ ਕਿ ਕਿਵੇਂ ਇਹਨਾਂ ਨੇ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹ ਜਿਹੜੀ ਪੰਜ ਲੱਖ ਦੀ ਗੱਲ ਹੋਈ ਸੀ ਕਿਹਨਾਂ ਦੇ ਨਾਲ ਹੋਈ ਸੀ, ਪੰਜਾਹ ਹਜ਼ਾਰ ਕੌਣ ਦੇ ਗਿਆ, ਗ੍ਰੇਨੇਡ ਕਿਸ ਨੇ ਦਿੱਤਾ, ਪਿਸਤੌਲ ਇਹਨਾਂ ਕੋਲ ਜਾਂ ਜਿਹੜਾ ਵੀ ਹਥਿਆਰ ਬਰਾਮਦ ਹੋਇਆ ਉਹ ਕਿਵੇਂ ਇਹਨਾਂ ਦੇ ਕੋਲ ਪਹੁੰਚਿਆ, ਬਹੁਤ ਸਾਰੀਆਂ ਗੱਲਾਂ ਨੇ, ਕਿਵੇਂ ਰੇਕੀ ਕੀਤੀ ਗਈ, ਕਿਵੇਂ ਇਹ ਚੰਡੀਗੜ੍ਹ ਦੇ ਵਿੱਚ ਐਂਟਰ ਹੋਏ, ਪੂਰਾ ਪਲਾਨ ਤਾਂ ਬਣਿਆ ਹੋਏਗਾ, ਉਹ ਪੁਲਿਸ ਹੁਣ ਜਾਂਚਣ ਦੀ ਕੋਸ਼ਿਸ਼ ਕਰੇਗੀ।